Sohang Maharaj Sher Singh Vishnu Bhagwan De Jai. ਮਹਾਰਾਜ ਪੂਰਨ ਸਿੰਘ ਜੀ ਫੌਜ ਵਿੱਚ ਨੌਕਰੀ ਕਰਦੇ ਸਨ। ਫੌਜ ਵਿੱਚੋਂ ਪਾਤਸ਼ਾਹ ਜੀ ਨੇ ਆਪਣੇ ਸਿੱਖ ਭਾਈਆ ਤੇਜਾ ਸਿੰਘ ਪੁੱਤਰ ਸ਼੍ਰੀ ਮਾਣਾ ਸਿੰਘ ਪੁੱਚਰ ਵਾਲੇ ਨੂੰ ਪੱਤਰ ਲਿਖਿਆ ਕਿ ਅਸੀਂ ਪਹਿਲੀ ਮਾਘ ਸੰਮਤ ਦੋ ਹਜ਼ਾਰ ਅੱਠ ਨੂੰ ਬੁੱਘੀ ਆ ਰਹੇ ਹਾਂ। ਆਪ ਨੇ ਜਨਮ ਸਾਖੀ ਹਜ਼ੂਰ ਮਹਾਰਾਜ ਸ਼ੇਰ ਸਿੰਘ ਜੀ ਦੀ ਬਣਾਉਣ ਬਾਰੇ ਬੇਨਤੀ ਕਰਨੀ ਹੈ, ਕਿਉਂਕਿ ਸਾਨੂੰ ਸ਼ਹਿਨਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਪੱਕੀ ਕਰ ਰਹੇ ਹਨ ਕਿ ਸਾਡੀ ਜਨਮ ਸਾਖੀ ਬਣਾਈ ਜਾਵੇ। ਇਹ ਚਿੱਠੀ ਮਿਲਣ ਤੇ ਭਾਈਆ ਤੇਜਾ ਸਿੰਘ ਬੇਬੇ ਬੰਸੋ ਕਲਸੀਆਂ ਵਾਲੀ ਕੋਲ ਗਿਆ ਤੇ ਕਿਹਾ ਕਿ ਆਹ ਚਿੱਠੀ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਆਈ ਹੈ ਜਨਮ ਸਾਖੀ ਬਣਾਉਣ ਬਾਰੇ। ਤਾਂ ਕਲਸੀਆਂ ਵਾਲੀ ਸੰਗਤ ਤੇ ਆਈ ਹਾਜ਼ਰ ਸੰਗਤ ਨੇ ਬੜੀ ਖੁਸ਼ੀ ਮਨਾਈ। ਹੁਕਮ ਅਨੁਸਾਰ ਭਾਈਆ ਤੇਜਾ ਸਿੰਘ ਤੇ ਬੇਬੇ ਬੰਸੋ ਤੇ ਹੋਰ ਸੰਗਤਾਂ ਵੀ ਪਹਿਲੀ ਮਾਘੀ ਬਿਕਰਮੀ ਦੋ ਹਜ਼ਾਰ ਅੱਠ ਨੂੰ ਬੁੱਘੀ ਸੱਚੇ ਪਾਤਸ਼ਾਹ ਜੀ ਕੋਲ ਪਹੁੰਚ ਗਏ। ਦਰਸ਼ਨ ਕਰਕੇ ਸੰਗਤਾਂ ਬੜੀਆਂ ਨਿਹਾਲ ਹੋਈਆਂ। ਰਾਤੀ ਵਿਹਾਰ ਸ਼ੁਰੂ ਹੋਇਆ। ਹੁਕਮ ਅਨੁਸਾਰ ਭਾਈਆ ਤੇਜਾ ਸਿੰਘ ਨੇ ਜਨਮ ਸਾਖੀ ਹਜ਼ੂਰ ਮਹਾਰਾਜ ਸ਼ੇਰ ਸਿੰਘ ਜੀ ਦੀ ਬਣਾਉਣ ਬਾਰੇ ਬੇਨਤੀ ਕੀਤੀ। ਬੇਨਤੀ ਕਰਨ ਤੇ ਪਾਤਸ਼ਾਹ ਕਿਹਾ ਕਿ ਬੇਬੇ ਬੰਸੋ ਲਿਖੇਗੀ ਤੇ ਤੂੰ ਲਿਖਵਾਵੇਂਗਾ। ਤੇਜਾ ਸਿੰਘ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਤਾਂ ਅਨਪੜ੍ਹ ਹਾਂ, ਮੇਰੇ ਤਾਂ ਇੱਕ ਸ਼ਬਦ ਵੀ ਯਾਦ ਨਹੀਂ ਤੇ ਮੈਂ ਕਿਸ ਤਰ੍ਹਾਂ ਜਨਮ ਸਾਖੀ ਲਿਖਵਾ ਦੇਵਾਂਗਾ ਜੀ। ਇਹ ਤਾਂ ਬੜੀ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਜੀ। ਪਾਤਸ਼ਾਹ ਕਿਹਾ ਕਿ ਇਹ ਤਾਂ ਅਸੀਂ ਹੀ ਲਿਖਵਾਉਣੀ ਹੈ, ਅਸੀਂ ਆਪੇ ਲਿਖਵਾ ਦੇਵਾਂਗੇ। ਤੂੰ ਲਿਖਾਉਣ ਵੇਲੇ ਸਾਡੇ ਪਲੰਘ ਤੋਂ ਮੋਰ ਦੇ ਖੰਭਾਂ ਵਾਲੇ ਚੌਰ ਚੋਂ ਇੱਕ ਟਿੱਕੀ ਲੈ ਲਵੀਂ ਤੇ ਲਿਖਾਉਣ ਵੇਲੇ ਆਪਣੀ ਪਗੜੀ ਵਿੱਚ ਟੰਗ ਲਵੀਂ ਤੇ ਲਿਖਵਾਈ ਜਾਵੀਂ।
ਜਦ ਲਿਖਾਈ ਬੰਦ ਕਰਨੀ ਹੋਵੇ ਤਾਂ ਇਹ ਖੰਭ ਦੀ ਟਿੱਕੀ ਸਾਡੇ ਪਲੰਘ ਤੇ ਰੱਖ ਦਿਆ ਕਰੀਂ। ਇਸੇ ਤਰ੍ਹਾਂ ਭਾਈਆ ਤੇਜਾ ਸਿੰਘ ਨੇ ਇਹ ਸੇਵਾ ਹੁਕਮ ਅਨੁਸਾਰ ਕੀਤੀ ਹੈ ਜੀ। ਬੇਬੇ ਬੰਸੋ ਨੇ ਆਪਣੀ ਕਲਮ ਨਾਲ ਲਿਖੀ ਹੈ ਜੀ। ਬੇਬੇ ਨੂੰ ਲਿਖਾਈ ਸ਼ੁਰੂ ਕਰਨ ਤੋਂ ਅੱਠ ਦਸ ਦਿਨ ਮਗਰੋਂ ਇਹ ਵੀ ਹੁਕਮ ਹੋਇਆ ਕਿ ਹਰ ਇੱਕ ਪੰਨੇ ਤੇ ਸੋਹੰਗ ਜ਼ਰੂਰ ਹੀ ਲਿਖਣਾ ਹੈ। ਬੰਸੋ ਦੇਵੀ ਫਿਰ ਸੇਵਕ ਰਾਏ, ਮਹਾਰਾਜ ਸ਼ੇਰ ਸਿੰਘ ਹਿਰਦੇ ਧਿਆਏ। ਬਾਣੀ ਲਿਖਣ ਨੂੰ ਕਲਮ ਉਠਾਏ, ਸਰਬ ਸੋਝੀ ਗੁਰ ਪੂਰਾ ਪਾਏ। ਅਨਹਦ ਸ਼ਬਦ ਮਨ ਵਜਾਏ, ਖੋਲ ਤ੍ਰੈ ਕੁਟੀ ਪ੍ਰਭ ਦਰਸ਼ ਦਿਖਾਏ। ਸ਼ਬਦ ਸਰੂਪ ਪ੍ਰਭ ਨਜ਼ਰੀ ਆਏ, ਜਗਮਤ ਜੋਤ ਪ੍ਰਭ ਆਪ ਜਗਾਏ। ਭੁੱਲ ਚੁੱਕ ਮੁਆਫ ਹੋ ਜਾਵੇ, ਮਹਾਰਾਜ ਸ਼ੇਰ ਸਿੰਘ ਹੋਏ ਸਹਾਏ।